ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਪ੍ਰੋਗਰਾਮ ਜਿਹੜਾ ਹੈ, ਜੋ ਪੈਂਤੀ ਪੈਂਤੀ ਸਾਲ ਤੋਂ ਗੁਰੂ ਕੇ ਸਿੱਖ ਜਿਹੜੇ ਨੇ ਉਹ ਜੇਲ੍ਹਾਂ ਵਿੱਚ ਬੰਦ ਨੇ, ਜਿਨ੍ਹਾਂ ਦੇ ਮੁਕੱਦਮੇ ਜਿਹੜੇ ਨੇ ਉਹ ਮੁੱਕ ਚੁੱਕੇ ਨੇ, ਬਰੀ ਹੋ ਚੁੱਕੇ ਨੇ। ਕਾਨੂੰਨ ਤਾਂ ਇਹ ਗੱਲ ਕਹਿੰਦਾ ਕਿ ਇਹਨਾਂ ਨੂੰ ਬਾਸ਼ਰਤ ਜਿਹੜਾ ਹੈ ਰਿਹਾਈ ਦੇਣੀ ਚਾਹੀਦੀ ਸੀ। ਦੁੱਖ ਇਸ ਗੱਲ ਦਾ ਹੈ ਕਿ ਭਾਰਤ ਦੇ ਲੋਕਾਂ ਵਾਸਤੇ ਜਿਹੜਾ ਕਾਨੂੰਨ ਹੈ ਉਹ ਕੁਝ ਹੋਰ ਹੈ, ਜਿਹੜਾ ਪੰਜਾਬ ਦੇ ਸਿੱਖਾਂ ਵਾਸਤੇ ਕਾਨੂੰਨ ਹੈ ਉਹ ਕੁਝ ਹੋਰ ਹੈ। ਇਸ ਕਰਕੇ ਅਸੀਂ ਅੱਜ ਇਨਸਾਫ ਮੋਰਚੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅਤੇ ਕਿਸਾਨ ਕ੍ਰਾਂਤੀਕਾਰੀ ਜਥੇਬੰਦੀ ਆਦਿ ਜਿਹੜੀਆਂ ਜਥੇਬੰਦੀਆਂ ਕਿਸਾਨਾਂ ਦੀਆਂ, ਉਹਨਾਂ ਵੱਲੋਂ ਅੱਜ ਅਸੀਂ ਰਾਸ਼ਟਰਪਤੀ ਤੱਕ ਇਹ ਆਪਣਾ ਬਣਾਇਆ ਪ੍ਰੋਗਰਾਮ ਚੇਤਾਵਨੀ ਦੇ ਰਾਹੀਂ ਦੱਸ ਰਹੇ ਹਾਂ ਕਿ ਜੇ ਸਾਡੇ ਨਾਲ ਇਸ ਤਰ੍ਹਾਂ ਧੱਕਾਸ਼ਾਹੀਆਂ ਹੁੰਦੀਆਂ ਰਹੀਆਂ, ਚਾਹੇ ਉਹ ਰਾਜਨੀਤਿਕ ਧੱਕਾ ਹੈ, ਚਾਹੇ ਉਹ ਆਰਥਿਕ ਧੱਕਾ ਹੈ, ਚਾਹੇ ਉਹ ਸਮਾਜਿਕ ਧੱਕਾ ਹੈ, ਚਾਹੇ ਉਹ ਧਾਰਮਿਕ ਧੱਕਾ ਹੈ ਜਾਂ ਫਿਰ ਮਾਨਸਿਕ ਧੱਕਾ ਹੈ, ਹਰਗਿਜ਼ ਇਹ ਬਹੁਤਾ ਲੰਬਾ ਸਮਾਂ ਪ੍ਰਵਾਨ ਨਹੀਂ ਕੀਤਾ ਜਾਵੇਗਾ। ਸੈਂਟਰ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ, ਸਾਨੂੰ ਮਜਬੂਰ ਨਾ ਕਰੋ। ਤੁਸੀਂ ਅੱਜ ਸਾਨੂੰ ਪਹਿਲਾਂ ਨਹੀਂ ਪਰਖਣਾ, ਸਾਨੂੰ ਮੁਗਲਾਂ ਪਰਖਿਆ, ਅੰਗਰੇਜ਼ਾਂ ਪਰਖਿਆ, ਬੜੇ ਤਮਾਮ ਲੋਕਾਂ ਨੇ, ਜ਼ਾਲਮਾਂ ਨੇ ਪਰਖਿਆ, ਪਰ ਸਿੱਖ ਕਸਵੱਟੀ ਉੱਤੇ ਹਮੇਸ਼ਾ ਪੂਰਾ ਉਤਰਦਾ ਆਇਆ ਹੈ। ਜਿਹੜੀ ਤੁਸੀਂ ਚਾਹੁੰਦੇ ਹੋ ਕਿ ਆਪਣੀ ਲੱਤ ਥਾਣੀ ਲੰਘਾ ਕੇ ਉਹਨਾਂ ਨੂੰ ਈਨ ਬਣਾ ਕੇ ਅਸੀਂ ਛੱਡੀਏ, ਸਿੱਖ ਮਰ ਸਕਦਾ ਹੈ ਲੇਕਿਨ ਤੁਹਾਡੀ ਗੁਲਾਮੀ ਨੂੰ ਪ੍ਰਵਾਨ ਨਹੀਂ ਕਰ ਸਕਦਾ। ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ, ਭਲੀ ਗੱਲ ਹੈ, ਅਸੀਂ ਸੰਨ ਸੰਤਾਲੀ ਤੋਂ, ਉਦੋਂ ਸਾਡਾ ਦੇਸ਼ ਭਾਵੇਂ ਵੱਖਰਾ ਬਣਦਾ ਸੀ, ਅਸੀਂ ਆਪਣੀ ਕਿਸਮਤ ਨੂੰ ਤੁਹਾਡੇ ਨਾਲ ਜੋੜਿਆ, ਪਰ ਸੰਨ ਸੰਤਾਲੀ ਤੋਂ ਲੈ ਕੇ ਜਿਹੜਾ ਪੰਜਾਬ ਨਾਲ ਤੇ ਪੰਜਾਬ ਦੇ ਵਸਨੀਕਾਂ ਨਾਲ ਲਗਾਤਾਰ ਧੱਕਾ ਹੁੰਦਾ ਆ ਰਿਹਾ, ਅਸੀਂ ਹੁਣ ਬਹੁਤਾ ਚਿਰ ਬਰਦਾਸ਼ਤ ਨਹੀਂ ਕਰਾਂਗੇ। ਚਾਹੇ ਉਹ ਸਾਡਾ ਪਾਣੀ ਦੀ ਗੱਲ ਹੈ, ਚਾਹੇ ਉਹ ਸਾਡੇ ਬਿਜਲੀ ਦੀ ਗੱਲ ਹੈ, ਚਾਹੇ ਉਹ ਸਾਡੀ ਧਰਤੀ ਦੀ ਗੱਲ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਹੈ ਉਹ ਧੱਕਾਸ਼ਾਹੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਤੇ ਹੈਗੀ ਹੈ ਵੀ ਜਿੰਨੇ ਵੀ ਸੱਜਣ ਇੱਥੇ ਪਹੁੰਚੇ ਆ, ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਇਹਨਾਂ ਦੇ ਅੰਦਰ ਇੱਕ ਗਿਆਨ ਆ। ਇਹ ਜਿਹੜੇ ਜਿੰਨੇ ਇਕੱਠੇ ਹੋਏ, ਇਹਨਾਂ ਦੇ ਅੰਦਰ ਦਰਦ ਆ, ਗਿਆਨ ਆ, ਇਸ ਕਰਕੇ ਇਕੱਠੇ ਹੋਏ। ਆਮ ਜਨਤਾ ਕਿਉਂ ਨਹੀਂ ਆ ਗਈ? ਕਿਉਂਕਿ ਇਹਨਾਂ ਨੂੰ ਇਹ ਸਮਝ ਆ। ਆਪਾਂ ਅੱਜ ਜੇ ਪ੍ਰੋਗਰਾਮ ਤੇ ਇਕੱਠੇ ਹੋਏ ਆ, ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਆ ਕਿ ਜਿੱਦਾਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ, ਨਾਲ ਹੀ ਬੰਦੀ ਸਿੰਘਾਂ ਦੀ ਨਾਲ ਹੀ ਹਿੰਦੁਸਤਾਨ ਦੇ ਬਹੁਤ ਸਾਰੇ ਜਿਹੜੇ ਇਨਸਾਫ ਪਸੰਦ ਲੋਕ ਆ ਜਿਹੜੇ ਲੜ ਰਹੇ ਆ, ਜਿਹੜੇ ਆਪਣੇ ਇਸ ਇਹ ਗੰਦੇ ਪ੍ਰਬੰਧਾਂ ਦੇ ਖਿਲਾਫ ਲੜ ਰਹੇ ਆ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਪਾਇਆ ਜਾ ਰਿਹਾ। ਪਹਿਲੀ ਗੱਲ ਤਾਂ ਬੰਦੀ ਸਿੰਘਾਂ ਦੀ ਜਿਹੜੀ ਗੱਲ ਆਈ ਵੀ ਪਹਿਲੀ ਗੱਲ ਤਾਂ ਹੈਗਾ ਵੀ ਜਿਹੜਾ ਆਂਦੇ ਆ ਵੀ ਉਹਨਾਂ ਨੇ ਆਪਣੀ ਸਜ਼ਾ ਭੁਗਤ ਲਈ, ਆਪਾਂ ਗੱਲ ਕਹੀ ਆ ਵੀ ਸਜ਼ਾ ਉਹਨਾਂ ਨੂੰ ਮਿਲੀ ਕਿਉਂ ਆ? ਜਿਨ੍ਹਾਂ ਲੋਕਾਂ ਨੇ ਹਜ਼ਾਰਾਂ ਲੋਕਾਂ ਨੂੰ ਮਾਰਿਆ, ਉਹਨਾਂ ਨੂੰ ਨਹੀਂ ਮਿਲੀ। ਤੇ ਜੇ ਮੰਨ ਲਓ ਇੱਕ ਅੱਧੇ ਨੂੰ ਉਹਨਾਂ ਨੇ ਉਹਦਾ ਮੰਨ ਲਓ ਬਦਲਾ ਲੈ ਲਿਆ, ਇੱਕ ਅੱਧੇ ਦਾ ਮਿਲਿਆ, ਉਹਦੇ ਕਈ ਯੁੱਗ ਨਹੀਂ ਉਹਦਾ ਭਲਾ ਹੋ ਸਕਦਾ। ਜਦ ਆਪਣਾ ਇਹਨਾਂ ਨੇ ਬਹੁਤ ਚੰਗਾ ਕਾਰਜ ਕੀਤਾ, ਚੰਗਾ ਕਾਰਜ ਇਹ ਕੀਤਾ ਵੀ ਜਿਹਨਾਂ ਦੇ ਅੰਦਰ ਅਣਖ ਸੀ ਉਹਨਾਂ ਹੀ ਕੀਤਾ ਇਹ ਗੱਲ। ਇਹ ਕਰਕੇ ਦੂਜੇ ਬੰਨੇ ਹਿੰਦੁਸਤਾਨ ਦੇ ਵਿੱਚ ਕਈ ਇਹੋ ਜਿਹੇ ਲੋਕ ਆ, ਵੱਡੇ ਵੱਡੇ ਸਮਗਲਰ ਗਿਣ ਲਓ, ਵੱਡੇ ਵੱਡੇ ਜਿੰਨਾ ਧਨਾਢ ਲੋਕ ਜਿਨ੍ਹਾਂ ਨੇ ਸਾਰਾ ਧਨ ਦੇਸ਼ਾਂ ਦਾ ਲੁੱਟ ਲਿਆ, ਸਾਰਾ ਖਾ ਲਿਆ, ਵਿਦੇਸ਼ਾਂ 'ਚ ਭੱਜ ਗਿਆ, ਉਹਨਾਂ ਨੂੰ ਕੋਈ ਸਜ਼ਾ ਨਹੀਂ ਹੁੰਦੀ। ਤੇ ਜੇ ਕਿਸੇ ਨੂੰ ਹੁੰਦੀ ਆ ਤੇ ਉਹਨੂੰ ਪਰੋਲ ਤੇ ਵੀ ਘੱਲਦੇ ਆ ਤੇ ਉਹਨੂੰ ਮਾਫ ਵੀ ਕਰ ਦਿੰਦੇ ਆ ਤੇ ਛੱਡ ਵੀ ਦਿੰਦੇ ਆ, ਉਹ ਉੱਥੇ ਵੀ ਬਾਦਸ਼ਾਹ ਵਾਂਗੂ ਹੀ ਰਹਿੰਦਾ। ਇਹਨਾਂ ਨੂੰ ਚੱਕੀਆਂ ਦੇ ਵਿੱਚ ਰੱਖਿਆ ਜਾ ਰਿਹਾ, ਇਹਨਾਂ ਨੂੰ ਕਿੱਦਾਂ ਉੱਥੇ ਆਪਣਾ ਰੱਖਿਆ ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ। ਔਰ ਆਪਣੇ ਸਮੇਂ ਤੋਂ ਵੱਧ ਕਿਤੇ ਵੱਧ ਇਹਨਾਂ ਨੂੰ ਉੱਥੇ ਰੱਖਿਆ, ਜੋ ਕਿ ਸੰਵਿਧਾਨ ਦੇ ਵਿੱਚ ਹੀ ਨਹੀਂ ਇਹ ਲਿਖਿਆ। ਸੰਵਿਧਾਨ ਦੇ ਐਨ ਉਲਟ ਗੱਲ ਆ। ਅਸੀਂ ਜਮਹੂਰੀਅਤ ਪਸੰਦ ਜਿਹੜੇ ਲੋਕ ਆ, ਆਪਾਂ ਸਾਰੇ ਜਿਹੜੇ ਗਿਆਨ ਰੱਖਦੇ ਆ, ਅਸੀਂ ਨਿੰਦਿਆ ਕਰਦੇ ਹਾਂ ਇਸ ਚੀਜ਼ ਦੀ। ਔਰ ਰਾਸ਼ਟਰਪਤੀ ਨੂੰ ਜਿਹਦਾ ਇਹਨਾਂ ਦੁਆਰਾ ਅਸੀਂ ਮੰਗ ਪੱਤਰ ਐਸਡੀਐਮ ਦੁਆਰਾ ਭੇਜਣਾ ਤੇ ਆਪਣੀ ਇਹ ਮੰਗ ਕਰਦੇ ਆ ਵੀ ਉਹਨਾਂ ਨੂੰ ਛੱਡਿਆ ਜਾਵੇ, ਛੱਡਿਆ ਨਾ ਜਾਵੇ, ਮਾਫੀ ਵੀ ਮੰਗੀ ਜਾਵੇ ਵੀ ਕਿਉਂ ਕਿਉਂ ਇੰਨਾ ਚਿਰ ਇਹਨਾਂ ਨੂੰ ਰੱਖਿਆ ਗਿਆ ਇਨਸਾਫ ਪਸੰਦ ਲੋਕਾਂ ਨੂੰ। ਇਨਸਾਫ ਪਸੰਦ ਲੋਕ ਜਿਹੜੇ ਉਹ ਲੜਦੇ ਹੀ ਰਹਿਣਗੇ। ਇਹ ਧਰਤੀ ਦੇ ਉੱਤੇ ਬਾਬੇ ਨਾਨਕ ਨੇ ਜਾਂ ਬੜੇ ਬੜੇ ਇੱਥੇ ਪੈਗੰਬਰ ਹੋਰ ਵੀ ਆਏ ਆ, ਇਨਸਾਫ ਪਸੰਦ ਲੋਕਾਂ ਦੇ ਨਾਲ ਖੜੇ ਹੋਏ ਨੇ, ਉਹ ਗਰੀਬਾਂ ਦੇ ਨਾਲ ਖੜੇ ਹੋਏ ਨੇ, ਉਹ ਲੁੱਟੇ ਪੁੱਟੇ ਜਾਂਦੇ ਲੋਕਾਂ ਨਾਲ ਖੜੇ ਹੋਏ ਆ। ਇਸ ਕਰਕੇ ਅੱਜ ਵੀ ਜਿਹੜੇ ਲੋਕ ਸਾਰੇ ਹੋਏ, ਅੱਜ ਇਕੱਠੇ ਆਪਾਂ ਹੋਏ ਆ, ਇਹ ਅੰਦਰ ਗਿਆਨ ਆ ਵੀ ਇਨਸਾਫ ਪਸੰਦ ਲੋਕਾਂ ਦੇ ਨਾਲ ਆਪਾਂ ਇਕੱਠੇ ਹੋਣਾ। ਇਸ ਕਰਕੇ ਉਹਨਾਂ ਦੀ ਰਿਹਾਈ ਕੀਤੀ ਜਾਏ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਮੋਰਚੇ ਲਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।